Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਲੜੀਵਾਰ ਵਿਕਾਸ ਦੇ ਕੰਮ ਕਰ ਰਹੀ ਹੈ, ਜਿਸ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ, ਉਸੇ ਤਹਿਤ ਹੀ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਤਿੰਨ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾਇਆ ਗਿਆ। ਗੱਲਬਾਤ ਕਰਦਿਆਂ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਕਾਦੀਆਂ ਹਲਕੇ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ ਹੈ। ਇਸ ਹਲਕੇ ਦੇ ਤਿੰਨ ਪਿੰਡ, ਜਿਨ੍ਹਾਂ ਵਿੱਚ ਪਹਿਲਾ ਕਾਦੀਆਂ ਤੋਂ ਪਿੰਡ ਭੰਗਵਾਨ, ਸਲਾਹਪੁਰ ਅਤੇ ਪੰਡੋਰੀ ਨੂੰ ਜਾਂਦੀ ਸੜਕ ਦੀ ਮੁਰੰਮਤ ਦਾ ਅੱਜ ਕੰਮ ਸ਼ੁਰੂ ਕਰਵਾਇਆ ਗਿਆ ਹੈ। ਇਹ ਸੜਕ ਬਾਰਾਂ ਤੋਂ ਸੋਲਾਂ ਫੁੱਟ ਤੱਕ ਚੌੜੀ ਕੀਤੀ ਜਾ ਰਹੀ ਹੈ। ਕਰੀਬ ਤਿੰਨ ਕਰੋੜ ਦਸ ਲੱਖ ਰੁਪਏ ਦੇ ਲਾਗਤ ਨਾਲ ਇਸ ਸੜਕ ਦੀ ਰਿਪੇਅਰ ਦਾ ਕੰਮ ਹੋਵੇਗਾ। ਨਾਲ ਹੀ ਪਿੰਡ ਭੈਣੀ ਬਾਂਗਰ ਦੀ ਫਿਰਨੀ ਦੀ ਸੜਕ ਦੀ ਰਿਪੇਅਰ ਦਾ ਕੰਮ ਸ਼ੁਰੂ ਕੀਤਾ ਜਾਵੇਗਾ, ਜਿਸ ਦੀ ਲਾਗਤ ਉੱਨੀ ਲੱਖ ਰੁਪਏ ਆਵੇਗੀ। ਇਸੇ ਤਰ੍ਹਾਂ ਤੁਗਲਵਾਲ ਪਿੰਡ ਦੀਆਂ ਡੇਰੇ ਨੂੰ ਜਾਣ ਵਾਲੀਆਂ ਸੜਕਾਂ ਤੇ ਪੰਦਰਾਂ ਲੱਖ ਰੁਪਏ ਖਰਚਾ ਆਵੇਗਾ। ਅੱਜ ਤਿੰਨ ਨੀਂਹ ਪੱਥਰ ਰਿਪੇਅਰ ਦੇ ਕੰਮਾਂ ਦੇ ਰੱਖੇ ਗਏ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਕਾਦੀਆਂ ਹਲਕੇ ਦੀਆਂ ਜਿੰਨੀਆਂ ਵੀ ਸੜਕਾਂ ਹਨ, ਉਹਨਾਂ ਦੀ ਮੁਰੰਮਤ ਦਾ ਅਤੇ ਸੜਕਾਂ ਨੂੰ ਚੌੜਾ ਕਰਨ ਦਾ ਕੰਮ ਵੀ ਜਲਦ ਤੋਂ ਜਲਦ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਮਾਰਕੀਟ ਕਮੇਟੀ ਕਾਦੀਆਂ ਦੀਆਂ ਜਿਹੜੀਆਂ ਸੜਕਾਂ ਸੀਗੀਆਂ, ਅੱਜ ਉਹਨਾਂ ਦੀ ਰਿਪੇਅਰ ਦਾ ਕੰਮ ਸ਼ੁਰੂ ਹੋਇਆ ਆ। ਹੁਣ ਹੀ ਅਸੀਂ ਅ, ਕਾਦੀਆਂ ਸ਼ਹਿਰ ਤੋਂ ਸੜਕ ਜਿਹੜੀ ਆ ਵਾਇਆ ਆਪਣਾ ਸਲਾਹਪੁਰ, ਭੰਗਵਾ ਔਰ ਪੰਡੋਰੀ ਤੱਕ ਜਿਹੜੀ ਜਾਂਦੀ ਹੈ, ਛੇ ਕਿਲੋਮੀਟਰ ਸੜਕ, ਇਹਨੂੰ ਬਾਰਾਂ ਫੁੱਟ ਤੋਂ ਸੋਲਾਂ ਫੁੱਟ ਇੱਕ ਤੇ ਚੌੜੀ ਕੀਤੀ ਜਾ ਰਹੀ ਹੈ ਔਰ ਨਾਲ ਹੀ ਇਸ ਸੜਕ ਦੀ ਜਿਹੜੀ ਹੈ ਰਿਪੇਅਰ ਕੀਤੀ ਜਾ ਰਹੀ ਹੈ ਔਰ ਤਕਰੀਬਨ ਛੇ ਕਿਲੋਮੀਟਰ ਦਾ ਟੋਟਾ ਜਿਹੜਾ ਇਹ ਬਣ ਜਾਂਦਾ ਔਰ ਤਿੰਨ ਕਰੋੜ ਤੇ ਦਸ ਲੱਖ ਰੁਪਏ ਦੀ ਲਗਭਗ ਕੀਮਤ ਨਾਲ ਇਹਦਾ ਜਿਹੜਾ ਕੰਮ ਆ ਉਹ ਕੀਤਾ ਜਾਊਗਾ। ਔਰ ਇਹਦੇ ਤੋਂ ਇਲਾਵਾ ਵੀ ਅ, ਪਿੰਡ ਭੈਣੀ ਬਾਂਗਰ ਦੀ ਫਿਰਨੀ ਦੀ ਰਿਪੇਅਰ ਦਾ ਕੰਮ, ਉਹ ਵੀ ਤਕਰੀਬਨ ਇੱਕ ਕਿਲੋਮੀਟਰ ਦੀ ਸੜਕ ਆ ਔਰ ਉੱਨੀ ਲੱਖ ਰੁਪਏ ਉਹਦੇ ਤੇ ਖਰਚਾ ਆਉਣਾ। ਇਸੇ ਤਰ੍ਹਾਂ ਤੁਗਲਵਾਲ ਪਿੰਡ ਦੀ ਜਿਹੜੀਆਂ ਡੇਰੇ ਨੂੰ ਸੜਕਾਂ ਜਾਂਦੀਆਂ ਨੇ, ਉਹ ਵੀ ਤਕਰੀਬਨ ਇੱਕ ਕਿਲੋਮੀਟਰ ਸੜਕ ਆ ਔਰ ਚੌਦਾਂ ਪੰਦਰਾਂ ਲੱਖ ਰੁਪਇਆ ਉਹਦੀ ਰਿਪੇਅਰ ਤੇ ਖਰਚਾ ਆਉਣਾ। ਅੱਜ ਤਿੰਨ ਨੀਂਹ ਪੱਥਰ ਜਿਹੜੇ ਆ ਰਿਪੇਅਰ ਦੇ ਕੰਮਾਂ ਦੇ ਉਹ ਰੱਖੇ ਗਏ ਆ ਔਰ ਆਉਣ ਵਾਲੇ ਸਮੇਂ 'ਚ ਵੀ ਹੋਰ ਵੀ ਕਾਫੀ ਕੰਮ ਜਿਹੜੇ ਆ, ਜਿੰਨੀਆਂ ਸੜਕਾਂ ਨੇ ਉਹਨਾਂ ਦੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਸੜਕਾਂ ਦੀ ਅ, ਵਿਧਾਨ ਸਭਾ ਹਲਕਾ ਕਾਦੀਆਂ ਦੀਆਂ ਦੀ ਰਿਪੇਅਰ ਜਿਹੜੀ ਆ ਉਹ ਕੀਤੀ ਜਾਊਗੀ ਔਰ ਕੱਲੀ ਰਿਪੇਅਰ ਨਹੀਂ, ਉਹਨਾਂ ਨੂੰ ਚੌੜਿਆਂ ਕਰਨ ਦਾ ਕੰਮ, ਉਹਨਾਂ ਦੀ ਹੋਰ ਸਟਰੈਂਥਿੰਗ ਦਾ ਕੰਮ, ਜਿਹੜਾ ਰੋਡ ਨੈਟਵਰਕ ਜਿਹੜਾ ਕਾਦੀਆਂ ਦਾ ਵਾ ਉਹ ਵਾਕਈ ਵਧੀਆ ਬਣਾਇਆ ਜਾਵੇ। ਹੜ੍ਹ ਪੀੜਤਾਂ ਨੂੰ ਜਿਹੜਾ ਵਾ ਅੱਜ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਜਿਹੜੇ ਘਰ ਨੁਕਸਾਨੇ ਗਏ ਨੇ ਉਹਦੀਆਂ ਗਰਦੌਰੀਆਂ ਜਿਹੜੀਆਂ ਨੇ ਡਿਪਾਰਟਮੈਂਟ ਵੱਲੋਂ ਕਰਾਈਆਂ ਜਾ ਰਹੀਆਂ, ਜਿਹੜੀਆਂ ਜ਼ਮੀਨਾਂ ਤੇ ਖਰਾਬ ਹੋਈਆਂ ਨੇ ਉਹਨਾਂ ਦਾ ਵੀ ਜਿਹੜਾ ਵਾ ਸਰਵੇ ਉਹ ਹੋ ਰਿਹਾ। ਤਿੰਨ ਚਾਰ ਦਿਨ ਚ ਸਰਵੇ ਸਾਰਾ ਹੋ ਕੇ ਤੇ ਸੀਐਮ ਸਾਹਿਬ ਕੋਲ ਚਲੇ ਜਾਣਾ ਔਰ ਫਿਰ ਜੋ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀਆਂ ਨੇ, ਉਹਦੇ ਮੁਤਾਬਕ ਮੁਆਵਜ਼ਾ ਜਿਹੜਾ ਵਾ ਉਹ ਲੋਕਾਂ ਨੂੰ ਦਸਾਂ ਪੰਦਰਾਂ ਦਿਨਾਂ 'ਚ ਮਿਲਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਉਹੀ ਤੁਹਾਨੂੰ ਦੱਸਿਆ ਕਿ ਜਿਹੜਾ ਘਰਾਂ ਦਾ ਜ- ਜਿਹੜਾ ਮਕਾਨਾਂ ਦਾ ਸਰਵੇ ਹੋ ਰਿਹਾ, ਉਹ ਇਕੱਲੇ ਹੜ੍ਹ ਪ੍ਰਭਾਵਿਤ ਦਾ ਨਹੀਂ ਹੋ ਰਿਹਾ। ਉਹ ਜਿੱਥੇ ਜਿੱਥੇ ਵੀ ਮਕਾਨ ਡਿੱਗੇ ਨੇ, ਉਹਨਾਂ ਸਾਰਿਆਂ ਦਾ ਹੀ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਦੀਆਂ ਹਲਕੇ 'ਚ ਸਰਵੇ ਹੋ ਰਿਹਾ। ਔਰ ਮੇਰੀ ਡੀਸੀ ਸਾਹਿਬ ਨਾਲ ਇਸੇ ਗੱਲ ਤੇ ਗੱਲ ਹੋਈ ਆ, ਇਕੱਲੇ ਹੜ੍ਹ ਵਾਲੇ ਨਹੀਂ, ਜਿਹੜੇ ਆਮ ਮਕਾਨ ਵੀ ਡਿੱਗੇ ਆ ਬਾਰਿਸ਼ਾਂ ਕਰਕੇ, ਕਿਉਂਕਿ ਵੱਧ ਬਾਰਿਸ਼ਾਂ ਹੋਈਆਂ ਨੇ, ਸੋ ਉਹਨਾਂ ਦੀ ਵੀ ਜਿਹੜੀ ਆ ਮਕਾਨਾਂ ਦੀ ਜਿਹੜੀ ਗ੍ਰਾਂਟ ਆ, ਉਹਨਾਂ ਦੀਆਂ ਛੱਤਾਂ ਪਾਉਣ ਦੀ, ਉਹ ਵੀ ਜਿਹੜੀ ਆ ਦਸਾਂ ਪੰਦਰਾਂ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਰਿਲੀਜ਼ ਕੀਤੀ ਜਾਊ। ਦੱਸਣਾ ਚਾਹੁੰਦਾ ਕਿ ਉਹਦਾ ਵੀ ਕੰਮ ਜਿਹੜਾ ਵਾ ਅੱਜ ਪ੍ਰੀਮਿਕਸ ਜਿਹੜੀ ਆ ਉਹ ਪੈਣੀ ਸ਼ੁਰੂ ਹੋ ਗਈ ਆ ਔਰ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਇੱਕ ਮਹੀਨੇ 'ਚ ਸਾਰਾ ਕੰਮ ਜਿਹੜਾ ਕੰਪਲੀਟ ਹੋਊਗਾ, ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਦੋ ਤਿੰਨ ਮਹੀਨੇ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਜਿਹਦੇ ਕਰਕੇ ਪ੍ਰੀਮਿਕਸ ਦਾ ਕੰਮ ਜਿਹੜਾ ਵਾ ਉਹ ਕਾਫੀ ਲੇਟ ਹੋਇਆ। ਔਰ ਪਹਿਲੋਂ ਅਹ, ਜੇ- ਕਿਉਂਕਿ ਕ੍ਰੈਸ਼ਰ ਬੰਦ ਨੇ ਪੰਜਾਬ ਦੇ, ਪੱਥਰ ਪ੍ਰੋਪਰ ਨਹੀਂ ਹੀ ਮਿਲ ਰਿਹਾ, ਉਹਦੇ ਕਰਕੇ ਪੱਥਰ ਵੀ ਲੇਟ ਪਿਆ। ਔਰ ਇਹ ਸੜਕ ਦਾ ਕਿਉਂਕਿ ਰਾਅ ਮਟੀਰੀਅਲ ਜਿੰਨਾ ਤੱਕ ਨਹੀਂ ਹੋਊਗਾ, ਓਨਾ ਚਿਰ ਕੰਮ ਨਹੀਂ ਹੋ ਸਕਦਾ। ਸੋ ਹੁਣ ਤਾਂ ਤਕਰੀਬਨ ਸਾਰੀਆਂ ਔਕੜਾਂ ਜਿਹੜੀਆਂ ਨੇ ਉਹ ਲੰਘ ਗਈਆਂ ਨੇ ਔਰ ਹੁਣ ਤਾਂ ਕੰਮ ਜਿਹੜਾ ਵਾ ਉਹ ਤਕਰੀਬਨ ਕੰਪਲੀਟ ਹੋਣ ਤੇ ਜਿਹੜਾ ਵਾ ਉੱਤੇ ਪਹੁੰਚ ਚੁੱਕਿਆ।